ਗੱਲ ਕਰਨ ਵਾਲੇ ਹਾਂ Florida ਦੇ ਨਵੇਂ ਚੈੱਕ ਪੁਆਇੰਟ ਬਾਰੇ, ਜਿਨ੍ਹਾਂ ਨੂੰ ਲੈ ਕੇ ਕਾਫੀ ਖਬਰਾਂ ਤੇ ਅਫਵਾਹਾਂ ਫੈਲ ਰਹੀਆਂ ਨੇ। ਕੁਝ ਕਹਿੰਦੇ ਨੇ ਕਿ ਇਹ ਸਿਰਫ ਪੰਜਾਬੀ ਜਾਂ ਇਮੀਗ੍ਰੈਂਟ ਟਰੱਕ ਡਰਾਈਵਰਸ ਨੂੰ ਟਾਰਗੇਟ ਕਰਨ ਲਈ ਬਣਾਏ ਗਏ ਨੇ। ਅਸਲ ਸੱਚਾਈ ਕੀ ਹੈ? ਕੀ ICE ਹੁਣ ਚੈੱਕ ਪੁਆਇੰਟ ਦੇ ਬਹਾਨੇ ਪੰਜਾਬੀ ਟਰੱਕ ਡਰਾਈਵਰਾਂ ਨੂੰ ਟਾਰਗੇਟ ਕਰ ਰਹੀ ਹੈ? ਹਰਜਿੰਦਰ ਸਿੰਘ ਦੀ ਇੰਗਲਿਸ਼ ਤਾਂ ਚੰਗੀ ਸੀ। ਉਸ ਦੀ ਇੱਕ ਵੀਡੀਓ ਰਿਲੀਜ਼ ਹੋਈ ਹੈ ਜੋ ਕਿ ਵਾਇਰਲ ਹੋ ਚੁੱਕੀ ਹੈ। ਉਹ ਅੰਗਰੇਜ਼ੀ ਚੰਗੀ ਤਰ੍ਹਾਂ ਬੋਲ ਲੈਂਦਾ ਸੀ। ਫਿਰ ਕਹਾਣੀ ਕੀ ਹੈ ਤੇ ਜਾ ਕਿੱਧਰ ਨੂੰ ਰਹੀ ਹੈ? ਹੁਣ ਪੰਜਾਬੀ ਟਰੱਕਰਸ ਨੂੰ ਜ਼ਿਆਦਾ ਸੁਚੇਤ ਹੋਣਾ ਪਏਗਾ। ਕੀ ਕਮਿਊਨਿਟੀ ਨੂੰ ਹੋਰ ਗੌਰ ਕਰਨ ਦੀ ਲੋੜ ਹੈ? ਗੱਲ ਕਰਾਂਗੇ ਉਸ ਨਵੇਂ ਵੀਡੀਓ ਸਬੂਤ ਦੇ ਬਾਰੇ ਜੋ ਨਿਊ ਮੈਕਸੀਕੋ ਪੁਲਿਸ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਇਹ ਵੀਡੀਓ ਹਰਜਿੰਦਰ ਸਿੰਘ ਦੇ ਨਾਲ ਜੁੜਿਆ ਹੋਇਆ ਹੈ, ਉਹੀ ਟਰੱਕ ਡਰਾਈਵਰ ਜੋ Florida ਟਰਨਪਾਈਕ ਤੇ ਹੋਏ ਹਾਦਸੇ 'ਚ ਤਿੰਨ ਮੌਤਾਂ ਦੇ ਲਈ ਜ਼ਿੰਮੇਵਾਰ ਆਖਿਆ ਜਾ ਰਿਹਾ ਹੈ। ਤਿੰਨ ਜੁਲਾਈ ਦੋ ਹਜ਼ਾਰ ਪੱਚੀ ਨੂੰ ਨਿਊ ਮੈਕਸੀਕੋ ਸਟੇਟ ਪੁਲਿਸ ਨੇ ਹਰਜਿੰਦਰ ਸਿੰਘ ਨੂੰ ਸਪੀਡਿੰਗ ਲਈ ਰੋਕਿਆ ਸੀ। ਹੁਣ ਜੋ ਬਾਡੀ ਕੈਮ ਵੀਡੀਓ ਸਾਹਮਣੇ ਆਈ ਹੈ, ਉਸ ਵਿੱਚ ਹਰਜਿੰਦਰ ਸਿੰਘ ਇੰਗਲਿਸ਼ ਵਿੱਚ ਗੱਲ ਕਰਦਾ ਦਿਖਾਈ ਦੇ ਰਿਹਾ ਹੈ। ਉਹ ਪੁਲਿਸ ਦੇ ਨਾਲ ਟਿਕਟ ਨੂੰ ਲੈ ਕੇ ਦਸਤਖਤ ਕਰਦਾ ਹੈ, ਫਿਰ ਟੁੱਟੀ ਫੁੱਟੀ ਇੰਗਲਿਸ਼ ਵਿੱਚ ਪੁੱਛਦਾ ਹੈ ਕਿ ਇਹ ਟਿਕਟ ਕਿੰਨੇ ਸਾਲ ਰਿਕਾਰਡ ਤੇ ਰਹੇਗੀ। ਅਫਸਰ ਉਸ ਨੂੰ ਆਨਸਰ ਦਿੰਦਾ ਹੈ ਕਿ ਪੰਜ ਤੋਂ ਸੱਤ ਸਾਲ ਤੱਕ। ਇਸ ਤੋਂ ਲੱਗਦਾ ਕਿ ਹਰਜਿੰਦਰ ਕੁਝ ਹੱਦ ਤੱਕ ਇੰਗਲਿਸ਼ ਵਿੱਚ ਕਮਿਊਨੀਕੇਟ ਕਰ ਸਕਦਾ ਸੀ। ਪਰ ਹਾਦਸੇ ਤੋਂ ਬਾਅਦ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਯਾਨੀ ਕਿ D O T ਨੇ ਉਸ ਦੀ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਟੈਸਟ ਕੀਤੀ। ਬਾਰਾਂ ਸਵਾਲ ਪੁੱਛੇ ਤੇ ਉਹ ਸਿਰਫ ਦੋ ਦੇ ਸਹੀ ਜਵਾਬ ਦੇ ਸਕਿਆ। ਚਾਰ ਟ੍ਰੈਫਿਕ ਸਿਗਨਲ ਵਿੱਚੋਂ ਸਿਰਫ ਇੱਕ ਪਹਿਚਾਣਿਆ ਗਿਆ। ਇਸ ਨਾਲ ਇਹ ਸਾਬਿਤ ਹੋਇਆ ਕਿ ਉਹ ਟਰੱਕ ਚਲਾਉਣ ਲਈ ਲੋੜੀਂਦਾ ਮਿਆਰ ਪੂਰਾ ਨਹੀਂ ਸੀ ਕਰ ਰਿਹਾ। ਯਾਨੀ ਕਿ ਇਸ ਤੋਂ ਬਾਅਦ ਫੈਡਰਲ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਆਹਮੋ ਸਾਹਮਣੇ ਹੋ ਗਏ। ਇੱਕ ਨਵਾਂ ਵਿਵਾਦ ਸ਼ੁਰੂ ਹੁੰਦਾ ਹੈ। ਇਸ ਮਾਮਲੇ ਨੇ ਹੁਣ ਵੱਡਾ ਪੋਲੀਟੀਕਲ ਰੂਪ ਲੈ ਲਿਆ ਹੈ। ਇਹ ਵੀਡੀਓ ਹੁਣ ਵੱਡਾ ਸਵਾਲ ਖੜਾ ਕਰ ਰਹੀ ਹੈ। ਜੇ ਹਰਜਿੰਦਰ ਸਿੰਘ ਪੁਲਿਸ ਦੇ ਨਾਲ ਬੇਸਿਕ ਇੰਗਲਿਸ਼ ਵਿੱਚ ਗੱਲ ਕਰ ਸਕਦਾ ਸੀ, ਤਾਂ ਫਿਰ D O T test ਵਿੱਚ ਉਹ ਫੇਲ ਕਿਉਂ ਹੋ ਗਿਆ? ਕੀ ਇਹ ਨਿਯਮਾਂ ਦੀ ਕਮੀ ਹੈ ਜਾਂ ਫਿਰ ਸਿਸਟਮ ਦੀ ਲਾਪਰਵਾਹੀ? ਬਾਰਾਂ ਅਗਸਤ ਨੂੰ Florida ਟਰਨਪਾਈਕ ਤੇ ਘਾਤਕ ਹਾਦਸਾ ਹੋਇਆ। ਸੈਮੀ ਟਰੱਕ ਨੇ ਇਲੀਗਲ ਯੂ ਟਰਨ ਲਿਆ, ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਡਰਾਈਵਰ ਹਰਜਿੰਦਰ ਸਿੰਘ ਉੱਪਰ ਇਲਜ਼ਾਮ ਲੱਗਾ ਕਿ ਉਹ ਇਮੀਗ੍ਰੇਸ਼ਨ ਰੂਲ ਦੀ ਉਲੰਘਣਾ ਕਰ ਰਿਹਾ ਸੀ। ਇਸ ਘਟਨਾ ਤੋਂ ਬਾਅਦ Florida ਸਰਕਾਰ ਨੇ ਤੁਰੰਤ ਐਕਸ਼ਨ ਲਿਆ। Florida ਦੇ ਅਟਾਰਨੀ ਜਨਰਲ ਨੇ ਐਲਾਨ ਕੀਤਾ ਕਿ ਸਟੇਟ ਦੇ ਸਾਰੇ ਐਗਰੀਕਲਚਰਲ ਇਨਸਪੈਕਸ਼ਨ ਸਟੇਸ਼ਨਸ ਹੁਣ ਆਈਸ ਇਮੀਗ੍ਰੇਸ਼ਨ ਚੈੱਕ ਪੁਆਇੰਟ ਦੇ ਵਜੋਂ ਕੰਮ ਕਰਨਗੇ। ਕੁੱਲ ਤੇਈ ਸਟੇਸ਼ਨਸ, ਜਿੱਥੇ ਪਹਿਲਾਂ ਸਿਰਫ ਫਲ ਤੇ ਸਬਜ਼ੀਆਂ ਵਾਲੇ ਟਰੱਕਾਂ ਦੀ ਜਾਂਚ ਹੁੰਦੀ ਸੀ, ਹੁਣ ਉੱਥੇ ਇਮੀਗ੍ਰੇਸ਼ਨ ਐਨਫੋਰਸਮੈਂਟ ਵੀ ਹੋਵੇਗੀ। ਯਾਨੀ ਕਿ ICE plus state partnership F D A C S officers ਨੂੰ ਹੁਣ ਦੋ ਸੌ ਸਤਾਸੀ ਜੀ ਪ੍ਰੋਗਰਾਮ ਹੇਠ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤਾਂ ਜੋ ਉਹ ਆਈਸ ਦੇ ਨਾਲ ਮਿਲ ਕੇ ਅਨਡਾਕੂਮੈਂਟਡ ਡਰਾਈਵਰਸ ਦੀ ਪਹਿਚਾਣ ਕਰ ਸਕਣ। ਇਸ ਦਾ ਮਤਲਬ ਹੈ ਕਿ ਹੁਣ ਆਈਡੀਜ਼, C D L, insurance ਤੇ ਇੰਗਲਿਸ਼ ਪ੍ਰੋਫੀਸ਼ੀਐਂਸੀ ਦੀ ਜਾਂਚ ਹੋਰ ਸਖਤਾਈ ਨਾਲ ਹੋਵੇਗੀ। ਕੀ ਸਿਰਫ truckers ਨੂੰ ਟਾਰਗੇਟ ਕੀਤਾ ਜਾ ਰਿਹਾ, ਸਿਰਫ ਉਹ ਜਿਹੜੇ ਇਮੀਗ੍ਰੈਂਟ ਨੇ। ਮੀਡੀਆ ਦੀ ਹੈਡਲਾਈਨ ਹੈ "ICE truckers targeted", ਪਰ ਹਕੀਕਤ ਇਹ ਨਹੀਂ ਹੈ। ਚੈੱਕ ਪੁਆਇੰਟਸ ਸਾਰੇ ਕਮਰਸ਼ੀਅਲ ਡਰਾਈਵਰਸ ਤੇ ਲਾਗੂ ਹੁੰਦੇ ਨੇ। ਕੋਈ ਵੀ ਟਰੱਕਰ, ਭਾਵੇਂ ਉਹ ਅਮਰੀਕਨ ਹੋਵੇ ਜਾਂ ਇਮੀਗ੍ਰੈਂਟ, ਇੰਸਪੈਕਸ਼ਨ ਸਟੇਸ਼ਨ ਤੇ ਡਾਕੂਮੈਂਟੇਸ਼ਨ ਤੇ ਬੈਕਗ੍ਰਾਉਂਡ ਚੈੱਕ ਤੋਂ ਲੰਘਣਾ ਪਏਗਾ। ਕੁਝ ਡਰਾਈਵਰਸ ਕਹਿੰਦੇ ਨੇ ਕਿ ਇਹ ਸੇਫਟੀ ਲਈ ਚੰਗਾ ਕਦਮ ਹੈ, ਕਿਉਂਕਿ ਬਿਨਾਂ ਟ੍ਰੇਨਿੰਗ ਤੇ ਇੰਗਲਿਸ਼ ਜਾਣਕਾਰੀ ਵਾਲੇ ਡਰਾਈਵਰਸ ਐਕਸੀਡੈਂਟ ਦਾ ਕਾਰਨ ਬਣ ਰਹੇ ਨੇ। ਪਰ ਕੁਝ ਹੋਰਾਂ ਨੂੰ ਲੱਗਦਾ ਹੈ ਕਿ ਰੂਲਸ ਪਹਿਲਾਂ ਹੀ ਕਾਫੀ ਸਟ੍ਰਿਕਟ ਨੇ, ਹੁਣ ਇਮੀਗ੍ਰੈਂਟ ਡਰਾਈਵਰਸ ਤੇ ਹੋਰ ਪ੍ਰੈਸ਼ਰ ਪਹਿਲਾਂ ਦੇ ਨਾਲੋਂ ਵੱਧ ਰਿਹਾ ਹੈ। ਤਾਂ ਸਵਾਲ ਹੈ, ਕੀ Florida checkpoints ਸਿਰਫ ਪੰਜਾਬੀ ਇਮੀਗ੍ਰੈਂਟ ਟਰੱਕ ਡਰਾਈਵਰਸ ਨੂੰ ਟਾਰਗੇਟ ਕਰਨ ਲਈ ਬਣਾਏ ਜਾ ਰਹੇ ਨੇ? ਤਾਂ ਇਸ ਦਾ ਜਵਾਬ ਹੈ ਨਹੀਂ। ਇਹ ਪਾਲਿਸੀ ਸਾਰੇ ਡਰਾਈਵਰਸ ਲਈ ਹੈ, ਪਰ ਇਮੀਗ੍ਰੈਂਟ ਡਰਾਈਵਰਸ ਲਈ ਚੈਲੰਜ ਇਸ ਲਈ ਵੱਧ ਗਿਆ ਕਿਉਂਕਿ ਉਹਨਾਂ ਨੂੰ ਡਾਕੂਮੈਂਟੇਸ਼ਨ, ਇਮੀਗ੍ਰੇਸ਼ਨ ਸਟੇਟਸ ਤੇ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਹੁਣ ਸਾਬਿਤ ਕਰਨੀ ਹੋਏਗੀ। ਦੋਸਤੋ, ਟਰੱਕਿੰਗ ਸਾਡੀ ਕਮਿਊਨਿਟੀ ਦੀ ਬੈਕਬੋਨ ਹੈ ਤੇ ਸੇਫਟੀ ਤੇ ਲੀਗਲ ਕੰਪਲਾਈਂਸ ਵੀ ਜ਼ਰੂਰੀ ਹੈ। ਸੋ ਇਸ ਲਈ ਜ਼ਰੂਰੀ ਹੈ ਕਿ ਕੋਈ ਵੀ ਕਮਿਊਨਿਟੀ ਅਨਫੇਅਰਲੀ ਟਾਰਗੇਟ ਨਾ ਕੀਤੀ ਜਾਵੇ। ਤੁਹਾਡੀ ਕੀ ਰਾਏ ਹੈ Florida ਦੇ ਇਸ ਨਵੇਂ ਹੁਕਮ ਦੇ ਬਾਰੇ? ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ।